ਸਾਡੇ ਨਾਲ ਅਮਨ ਅਰੋੜਾ ਜੁੜੇ ਨੇ, ਪੰਜਾਬ Aam Aadmi Party ਦੇ ਪ੍ਰਧਾਨ। ਅਮਨ ਜੀ, ਬਹੁਤ ਬਹੁਤ ਸਵਾਗਤ ਹੈ ਨਿਊਜ਼ 18 ਪੰਜਾਬ ਤੇ। ਕਿਵੇਂ ਦੇਖਦੇ ਹੋ 1600 ਕਰੋੜ ਦੇ ਪੈਕੇਜ ਨੂੰ?
ਦੇਖੋ, ਮੈਂ ਸਮਝਦਾ ਕਿ ਇਸ ਤੋਂ ਵੱਧ ਨਮੋਸ਼ੀ ਵਾਲਾ ਬਿਆਨ ਔਰ ਪੈਕੇਜ ਨਹੀਂ ਦੇ ਸਕਦੇ ਪ੍ਰਧਾਨ ਮੰਤਰੀ ਸਾਹਿਬ, ਕਿ ਜਦ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਹੋਵੇ। ਇੱਕ ਪ੍ਰੀਲਿਮਿਨਰੀ ਐਸਟੀਮੇਟ ਹੈ ਕਿ 20,000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਆਲਰੇਡੀ ਹੋ ਚੁੱਕਿਆ। 60,000 ਕਰੋੜ ਹੈ ਜਿਹੜਾ ਉਹ ਪਹਿਲਾਂ ਉੱਥੇ ਜਾਂ GST ਦੇ ਖਾਤੇ ਪੰਜਾਬ ਦਾ ਨੁਕਸਾਨ ਹੋ ਚੁੱਕਿਆ ਔਰ SDF, RDF ਦੇ, MDF ਦੇ ਪੈਸੇ ਦੇ ਵਿੱਚ ਉਹ ਰੋਕਿਆ ਪਿਆ, ਤੇ ਹੁਣ ਮਹਿਜ਼ 1600 ਕਰੋੜ, ਇਹ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਹੈ। ਤਾਂ ਪ੍ਰਧਾਨ ਮੰਤਰੀ ਸਾਹਿਬ ਤੇ ਬੀਜੇਪੀ ਕੇਂਦਰ ਸਰਕਾਰ ਇੱਕ ਵਾਰ ਫੇਰ ਤੋਂ ਪੰਜਾਬ ਤੇ ਪੰਜਾਬੀਆਂ ਦੇ ਜ਼ਖਮਾਂ ਤੇ ਲੂਣ ਭੁੱਕ ਕੇ ਉਹਨੂੰ ਰਗੜਨ ਵਾਲਾ ਕੰਮ ਹੈ ਜਿਹੜਾ ਇੱਕ ਵਾਰ ਫੇਰ ਕਰ ਗਿਆ। ਇਹੋ ਜਿਹਾ ਕੋਝਾ ਮਜ਼ਾਕ ਹੈ ਜਿਹੜਾ ਉਹ ਐਕਸਪੈਕਟ ਨਹੀਂ ਕਰ ਰਹੇ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਤੋਂ ਕਿ ਆਉਣਗੇ ਤੇ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਕਰਕੇ ਪਾਰ ਜਾਣਗੇ। ਇਹ ਬਹੁਤ ਅਨਫੋਰਚੂਨੇਟ ਹੈ ਜੀ, ਬਹੁਤ ਮੰਦਭਾਗਾ। ਇਸ ਤੋਂ ਬਾਅਦ ਇੱਕ ਵਾਰ ਫਿਰ ਸਾਬਤ ਹੋ ਗਿਆ ਕਿ ਕਿਸ ਲੈਵਲ ਦੀ ਨਫ਼ਰਤ ਪੰਜਾਬ ਤੇ ਪੰਜਾਬੀਆਂ ਨਾਲ ਬੀਜੇਪੀ ਕੇਂਦਰ ਸਰਕਾਰ ਔਰ ਪ੍ਰਧਾਨ ਮੰਤਰੀ ਸਾਹਿਬ ਕਰਦੇ ਨੇ। ਬਹੁਤ ਅਨਫੋਰਚੂਨੇਟ ਹੈ ਜੀ।